ਇਹ ਜਿਹੜਾ ਬੁੱਢਾ ਦਰਿਆ ਨੂੰ ਸਾਫ਼ ਕਰਨ ਦਾ
ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੇ ਯਤਨਾਂ ਸਦਕਾ ਹੁਣ ਕਿਸਾਨਾਂ ਨੂੰ ਖੇਤਾਂ 'ਚ ਸਿੰਚਾਈ ਲਈ ਟਿਊਬਵੈੱਲ ਚਲਾਉਣ ਦੀ ਲੋੜ ਨਹੀਂ ਪੈਂਦੀ ਤੇ ਨਾ ਹੀ ਪਾਣੀ ਦੀ ਕਿੱਲਤ ਦੇ ਚਲਦਿਆਂ ਫਸਲਾਂ ਦੀ ਬਿਜਾਈ 'ਚ ਦੇਰੀ ਹੋ ਰਹੀ ਹੈ।
ਜਿਹੜਾ ਪਾਣੀ ਲੱਗਿਆ ਸਾਡੇ ਪਿੰਡ ਨੂੰ, ਅਸੀਂ ਸਰਕਾਰ ਦੇ ਬਹੁਤ ਬਹੁਤ ਧੰਨਵਾਦੀ ਹਾਂ। ਇਹ ਪਹਿਲਾਂ 20 ਸਾਲ ਪਹਿਲਾਂ ਪਾਣੀ ਸਾਡੇ ਨਹੀਂ ਲੱਗਦਾ ਸੀ, ਹੁਣ ਪਾਣੀ ਸਾਡੇ ਪਾਈਪਾਂ ਰਾਹੀਂ ਬਹੁਤ ਵਧੀਆ ਆਉਂਦਾ ਤੇ ਮੋਟਰਾਂ ਬੰਦ ਹੋ ਚੁੱਕੀਆਂ ਨੇ, ਜਿਸ ਕਰਕੇ ਪਾਣੀ ਦਾ ਲੈਵਲ ਵੀ ਠੀਕ ਰਿਹਾ ਤੇ ਆਉਣ ਵਾਲੇ ਸਮੇਂ ਦੇ ਵਿੱਚ ਪਾਣੀ ਦੀ ਬਚਤ ਵੀ ਹੋਵੇਗੀ, ਜਿਸ ਦੇ ਅਸੀਂ ਸਰਕਾਰ ਵੱਲੋਂ ਬਹੁਤ ਧੰਨਵਾਦ ਕਰਦੇ ਹਾਂ।
ਕਿਉਂਕਿ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੀ ਅਗਵਾਈ ਵਾਲੀ punjab ਸਰਕਾਰ ਦੀਆਂ ਕੋਸ਼ਿਸ਼ਾਂ ਦੇ ਨਾਲ ਕਿਸਾਨਾਂ ਨੂੰ ਨਹਿਰਾਂ ਦੀਆਂ ਟੇਲਾਂ ਤੱਕ ਸਿੰਚਾਈ ਲਈ ਪਾਣੀ ਮੁਹੱਈਆ ਹੋ ਰਿਹਾ ਹੈ।
ਜਿਹੜੀ ਇਹ ਭਗਵੰਤ ਮਾਨ ਨੇ ਸੂਏ ਪੱਕੇ ਕਰੇ ਜੀ, ਖਾਲਾਂ ਪੱਕੇ ਹੋਏ ਨੇ, ਪੈਪ ਦੱਬੇ ਨੇ, ਇਹਨਾਂ ਦਾ ਸਾਨੂੰ ਬਹੁਤ ਬੈਨੀਫਿਟ ਆ। ਪਹਿਲਾਂ ਪਾਣੀ ਨਹੀਂ ਤੀ ਜਾਂਦਾ ਜੀ ਸਿਰੇ। ਇਹ ਪਹਿਲਾਂ ਦੋ ਤਿੰਨ ਘਰਾਂ ਨੂੰ ਪਾਣੀ ਲੱਗਦਾ ਸੀਗਾ ਜਦੋਂ ਕੱਚਾ ਸੀਗਾ ਇਹ, ਪਹਿਲਾਂ ਪਾਣੀ ਆਉਂਦਾ ਹੀ ਨਹੀਂ ਸੀਗਾ। ਕਹਿਣ ਦਾ ਭਾਵ ਜਿੱਦਣ ਦਾ ਇਹ ਪੱਕਾ ਹੋਇਆ ਜੀ, ਪੈਪ ਦੱਬੇ ਗਏ ਨੇ, ਉਦਣ ਦਾ ਸਾਰੇ ਖੇਤਾਂ ਨੂੰ ਪਾਣੀ 100, 200, 250 ਕਿੱਲੇ ਤੱਕ ਪਾਣੀ ਜਾਣ ਲੱਗ ਗਿਆ ਜੀ, ਜਿੱਦਣ ਦੇ ਪੈਪ ਦੱਬੇ ਨੇ। ਭਗਵੰਤ ਮਾਨ ਜੀ ਨੇ ਇਹ ਬਹੁਤ ਵਧੀਆ ਸਕੀਮ ਕਰੀ ਹੈ ਜੀ, ਸਾਡੇ ਵਾਸਤੇ ਬਹੁਤ ਫਾਇਦੇਮੰਦ ਹੈ ਜੀ।
ਫਸਲਾਂ ਦੀ ਸਿੰਚਾਈ ਲਈ 14,103 ਖਾਲਾਂ ਦੇ ਨਾਲ ਟੇਲਾਂ ਤੱਕ ਨਹਿਰੀ ਪਾਣੀ ਪਹੁੰਚਿਆ ਹੈ, ਜਿਸ ਨਾਲ ਨਾ ਸਿਰਫ ਕਿਸਾਨਾਂ ਨੂੰ ਫਾਇਦਾ ਹੋ ਰਿਹਾ ਹੈ, ਬਲਕਿ ਇਸ ਦੇ ਨਾਲ ਧਰਤੀ ਹੇਠਲੇ ਪਾਣੀ ਦੀ ਵੀ ਬਚਤ ਹੋ ਰਹੀ ਹੈ।
ਪ੍ਰੋਜੈਕਟ ਹੈ, ਇਹਦੇ ਅਸੀਂ ਪਰਸੋਂ ਸੈਂਪਲਿੰਗ ਲਈ ਸੀ ਬੁੱਢੇ ਦਰਿਆ, ਅਕ੍ਰੋਸ ਦਾ ਸਿਟੀ, ਬੁੱਢੇ ਦਰਿਆ ਦੇ 12 ਪੁਆਇੰਟਸ ਤੋਂ, ਵੱਖ-ਵੱਖ 12 ਪੁਆਇੰਟਸ ਤੋਂ ਸੈਂਪਲ ਲਏ ਸੀਗੇ। ਫਿਰ ਐਡਮਿਨਿਸਟ੍ਰੇਸ਼ਨ ਦੇ, ਡੀਸੀ ਮੈਡਮ ਦੇ ਆਰਡਰ ਸੀਗੇ ਵੀ ਉਸ ਤੋਂ ਬਾਅਦ ਜਿਹੜੀ ਡਾਈਂਗ ਇੰਡਸਟਰੀ ਹੈ ਉਹ ਬੰਦ ਰਹੇਗੀ ਅਗਲੇ 36 ਘੰਟਿਆਂ ਲਈ। ਤੇ ਹੁਣ ਅਸੀਂ ਅੱਜ ਫਿਰ ਦੁਬਾਰਾ ਵੀ ਉਸੇ 12 ਸਾਈਟਸ ਤੋਂ, ਜਿਹੜੇ ਪਰਸੋਂ ਸੈਂਪਲ ਲਏ ਸੀਗੇ, ਉਸੇ 12 ਪੁਆਇੰਟਸ ਤੋਂ ਅੱਜ ਦੁਬਾਰਾ ਸੈਂਪਲਿੰਗ, ਫਿਰ ਰੀਸੈਂਪਲਿੰਗ ਹੋ ਰਹੀ ਹੈ, ਸੋ that ਵੀ ਜਿਹੜਾ ਫਰਕ ਹੈ ਉਹ ਦੇਖਿਆ ਜਾ ਸਕੇ ਵੀ ਸੈਂਪਲਸ ਦੇ ਵਿੱਚ, ਪੈਰਾਮੀਟਰਸ ਦੇ ਵਿੱਚ ਵੀ ਕਿੱਥੇ ਕੀ ਫਰਕ ਆ ਰਿਹਾ।
ਤੇ ਸਰ, ਜਿਹੜੇ ਤੁਸੀਂ ਦੱਸਦੇ ਹੋ ਬੀਤੇ ਦਿਨ ਜਿਹੜਾ ਇੱਕ ਦੋ ਦਿਨ ਪਹਿਲਾਂ ਵੀ ਤੁਸੀਂ ਜਿਹੜੇ ਸੈਂਪਲ ਲਏ, ਉਹਦੇ ਵਿੱਚ ਕੀ ਆਇਆ?
ਹਜੇ ਰਿਪੋਰਟਸ ਪੈਂਡਿੰਗ ਹੈ ਜੀ, ਉਹਦੀਆਂ ਰਿਪੋਰਟਸ ਨਹੀਂ ਆਈਆਂ ਹਜੇ। ਪਰਸੋਂ ਹੀ ਸੈਂਪਲ ਲਏ ਸੀ। ਕੁਝ ਟੈਸਟ ਐਸੇ ਹੁੰਦੇ ਜਿਹੜੇ 72 ਘੰਟੇ ਬਾਅਦ ਰਿਪੋਰਟਸ ਆਉਂਦੀਆਂ, ਕੁਝ 48 ਬਾਅਦ ਆਉਂਦੀਆਂ। ਅਜੇ ਰਿਪੋਰਟਸ ਨਹੀਂ ਆਈਆਂ ਕਿਸੇ ਦੀਆਂ ਵੀ, ਜਦੋਂ ਆਈਆਂ ਉਹ ਤੁਹਾਡੇ ਨਾਲ ਸ਼ੇਅਰ ਕਰ ਦਿੱਤੀਆਂ ਜਾਣ। ਇਹ ਜਿਹੜਾ ਬੁੱਢਾ ਦਰਿਆ ਨੂੰ ਸਾਫ਼ ਕਰਨ ਦਾ ਪ੍ਰੋਜੈਕਟ ਹੈ, ਇਹਦੇ ਅਸੀਂ ਪਰਸੋਂ ਸੈਂਪਲਿੰਗ ਲਈ ਸੀ ਬੁੱਢੇ ਦਰਿਆ, ਅਕ੍ਰੋਸ ਦਾ ਸਿਟੀ ਬੁੱਢੇ ਦਰਿਆ ਦੇ 12 ਪੁਆਇੰਟਸ ਤੋਂ, ਵੱਖ-ਵੱਖ 12 ਪੁਆਇੰਟਸ ਤੋਂ ਸੈਂਪਲ ਲਏ ਸੀਗੇ। ਫਿਰ ਐਡਮਿਨਿਸਟ੍ਰੇਸ਼ਨ ਦੇ ਡੀਸੀ ਮੈਡਮ ਦੇ ਆਰਡਰ ਸੀਗੇ ਵੀ ਉਸ ਤੋਂ ਬਾਅਦ ਜਿਹੜੀ ਡਾਈਂਗ ਇੰਡਸਟਰੀ ਹੈ ਉਹ ਬੰਦ ਰਹੇਗੀ ਅਗਲੇ 36 ਘੰਟਿਆਂ ਲਈ। ਤੇ ਹੁਣ ਅਸੀਂ ਅੱਜ ਫਿਰ ਦੁਬਾਰਾ ਵੀ ਉਸੇ 12 ਸਾਈਟਸ ਤੋਂ ਜਿਹੜੇ ਪਰਸੋਂ ਸੈਂਪਲ ਲਏ ਸੀਗੇ, ਉਸੇ 12 ਪੁਆਇੰਟਸ ਤੋਂ ਅੱਜ ਦੁਬਾਰਾ ਸੈਂਪਲਿੰਗ, ਫਿਰ ਰੀਸੈਂਪਲਿੰਗ ਹੋ ਰਹੀ ਹੈ, ਸੋ that ਵੀ ਜਿਹੜਾ ਫਰਕ ਹੈ ਉਹ ਦੇਖਿਆ ਜਾ ਸਕੇ ਵੀ ਸੈਂਪਲਸ ਦੇ ਵਿੱਚ, ਪੈਰਾਮੀਟਰਸ ਦੇ ਵਿੱਚ ਵੀ ਕਿੱਥੇ ਕੀ ਫਰਕ ਆ ਰਿਹਾ।
ਤੇ ਸਰ, ਜਿਹੜੇ ਤੁਸੀਂ ਦੱਸਦੇ ਹੋ ਬੀਤੇ ਦਿਨ ਜਿਹੜਾ ਇੱਕ ਦੋ ਦਿਨ ਪਹਿਲਾਂ ਵੀ ਤੁਸੀਂ ਜਿਹੜੇ ਸੈਂਪਲ ਲਏ, ਉਹਦੇ ਵਿੱਚ ਕੀ ਆਇਆ?
ਹਜੇ ਰਿਪੋਰਟਸ ਪੈਂਡਿੰਗ ਹੈ ਜੀ, ਉਹਦੀਆਂ ਰਿਪੋਰਟਸ ਨਹੀਂ ਆਈਆਂ ਹਜੇ। ਪਰਸੋਂ ਹੀ ਸੈਂਪਲ ਲਏ ਸੀ। ਕੁਝ ਟੈਸਟ ਐਸੇ ਹੁੰਦੇ ਜਿਹੜੇ 72 ਘੰਟੇ ਬਾਅਦ ਰਿਪੋਰਟਸ ਆਉਂਦੀਆਂ, ਕੁਝ 48 ਬਾਅਦ ਆਉਂਦੀਆਂ। ਹਜੇ ਰਿਪੋਰਟਸ ਨਹੀਂ ਆਈਆਂ ਕਿਸੇ ਦੀਆਂ ਵੀ, ਜਦੋਂ ਆਈਆਂ ਉਹ ਤੁਹਾਡੇ ਨਾਲ ਸ਼ੇਅਰ ਕਰ ਦਿੱਤੀਆਂ ਜਾਣਗੀਆਂ।
देश दुनिया की हर खबर सबसे पहले देखने के लिए फॉलो करें DainikSavera TV, YouTube, Facebook, Instagram, X और व्हाट्सएप चैनल पर।